ਕੀ ਪ੍ਰਮੁੱਖ ਕਾਰਨ ਸੀ?
ਦੇਖੋ ਜੀ, ਅ, ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਅ, ਪੰਜਾਬ ਪੁਲਿਸ ਅ, ਦਾ ਜਿਹੜਾ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਲਗਾਤਾਰ ਜਿਹੜੀ ਹੈਗੀ ਚੱਲ ਰਹੀ ਹੈਗੀ, ਉਸ ਉਸੀ ਸੀਰੀਜ਼ ਦੇ ਵਿੱਚ ਅੱਜ ਸਪੈਸ਼ਲ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਅਸੀਂ ਕਰਵਾ ਰਹੇ ਹਾਂ, ਜਿਹਦੇ ਤੇ ਸਾਰੇ ਗਜ਼ਟਿਡ ਅਫਸਰਸ ਇਨਕਲੂਡਿੰਗ ਸਪੈਸ਼ਲ ਜਿਹੜਾ ਹੈਗਾ ਨਾਕਾਸ ਅਸੀਂ ਪਲੇਸ ਕੀਤੇ ਹੈਗੇ। ਹੁਣੇ ਹੀ ਮੈਂ ਇੱਕ ਅ, ਪਨਿਆੜ ਸ਼ੂਗਰ ਮਿਲ ਦੇ ਬਾਹਰ ਨਾਕਾ ਵੀ ਚੈੱਕ ਕੀਤਾ ਸੀਗਾ। ਅਸੀਂ ਹਾਈਵੇ ਤੇ ਸਪੈਸ਼ਲੀ ਜਿਹੜੇ J and K Amritsar national highway ਹੈਗਾ, ਅ, ਜਿਹੜਾ ਜੰਮੂ ਨੂੰ ਅ, ਅੰਮ੍ਰਿਤਸਰ ਨੂੰ ਅੱਗੇ ਸ਼੍ਰੀਨਗਰ ਨੂੰ ਜੋੜਦਾ ਹੈਗਾ, ਉਹ ਹਾਈਵੇ ਤੇ ਦੋਨੋਂ ਪਾਸੇ ਅਸੀਂ ਇਹ ਅੱਜ ਸਪੈਸ਼ਲੀ ਜਿਹੜੀ ਹੈਗੀ ਚੈਕਿੰਗ ਰੱਖੀ ਹੈ। ਇਸ ਤੋਂ ਇਲਾਵਾ ਸ਼ਹਿਰ ਦੇ ਵੀ ਵੱਖ-ਵੱਖ ਥਾਵਾਂ ਤੇ ਜਿਹੜਾ ਹੈਗਾ ਸਾਡੇ ਸਾਰੇ ਗਜ਼ਟਿਡ ਅਫਸਰਸ, ਐਸਐਚਓ, ਚੌਕੀ ਇੰਚਾਰਜ, ਇਸ ਤੋਂ ਇਲਾਵਾ ਬਾਕੀ ਜਿਹੜੀ ਫੋਰਸ ਹੈ ਉਹ ਵੀ ਪੂਰੀ ਜਿਹੜੀ ਹੈ ਅਲਰਟ ਹੈਗੀ। ਬਾਰਡਰ ਵਾਲੇ ਪਾਸੇ ਵੀ ਅਸੀਂ ਲਗਾਤਾਰ ਹੈ ਨਾਕੇਬੰਦੀ ਕਰਵਾ ਰਹੇ ਹਾਂ।
ਸੋ ਅ, ਜੰਮੂ ਕਸ਼ਮੀਰ 'ਚ ਲਗਾਤਾਰ ਐਨਕਾਊਂਟਰ ਪਿਛਲੇ ਇੱਕ ਦੋ ਦਿਨ ਤੋਂ ਜਾਰੀ ਨੇ, ਸੋ ਉਸ ਨੂੰ ਲੈ ਕੇ ਕੀ ਜਿਹੜੀ ਬਾਰਡਰ ਏਰੀਆ ਹੈਗਾ ਉੱਥੇ ਵੀ ਸਪੈਸ਼ਲ ਨਾਕੇ ਲਗਾਏ ਗਏ?
ਦੇਖੋ, ਬਾਰਡਰ ਦੇ ਵਿੱਚ ਵੀ ਲਗਾਤਾਰ ਜਿਹੜਾ ਹੈਗਾ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਜਿਹੜੇ ਹੈਗੇ ਪੁ- ਪੁਲਿਸ ਦੇ ਚੱਲ ਰਹੇ ਹੈਗੇ।
ਸੋ
ਸਰ, ਕਾਨੂੰਨ ਦੀ ਉਲੰਘਣਾ ਕਰਨ ਵਾਲੇ ਦੇ ਚਲਾਨ ਵੀ ਕੀਤੇ?
ਦੇਖੋ, ਉਹਦੇ 'ਚ ਮੈਂ ਬੜਾ ਹੀ ਅ, ਤੁਹਾਨੂੰ ਬੜਾ ਸਪੈਸੀਫਿਕ ਹੈਗਾ ਕਿ ਪਹਿਲਾਂ ਤੋਂ ਜਿਹੜੇ ਹੈਗੇ ਵਿਦਆਊਟ ਨੰਬਰ ਪਲੇਟ ਹੈ, ਅਸੀਂ ਲਗਾਤਾਰ ਜਿਹੜਾ ਹੈਗਾ strict action without number plate 'ਤੇ ਲੈ ਰਹੇ ਹੈਗੇ। ਜਿਹੜੇ ਅ, ਪਟਾਕੇ ਵਾਲੇ ਬੁਲਟ ਹੈ, ਉਹਨਾਂ ਦੇ ਖਿਲਾਫ ਵੀ ਲਗਾਤਾਰ ਐਕਸ਼ਨ ਸਾਡੇ ਵੱਲੋਂ ਲਿੱਤਾ ਜਾ ਰਿਹਾ ਹੈਗਾ। ਬਾਕੀ ਜਿਹੜੇ ਵੀ ਵਹੀਕਲਸ ਹੈ, ਸਪੈਸ਼ਲੀ ਮੋਡੀਫਾਈਡ ਵਹੀਕਲ ਹੈ, ਉਹਨਾਂ ਦੇ ਖਿਲਾਫ ਵੀ ਅ, ਪੁਲਿਸ ਅ, ਲਗਾਤਾਰ ਜਿਹੜਾ ਹੈਗਾ ਐਕਸ਼ਨ ਲੈ ਰਹੀ ਹੈਗੀ। ਤੁਸੀਂ ਹਾਲ ਹੀ ਘੜੀ ਦੇਖਿਆ ਵੀ ਹੋਣਾ ਕਿ ਜਿਹੜੇ ਵਾਇਲੇਸ਼ਨਸ, ਜਿਹੜੇ ਵਿਜ਼ੀਬਲ ਵਾਇਲੇਸ਼ਨਸ ਹੈ, ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਾਫੀ ਘੱਟ ਗਏ ਹੈਗੇ, ਕਿਉਂਕਿ ਇਨ ਜਨਰਲ ਅਸੀਂ ਕਾਫੀ ਜ਼ਿਆਦਾ ਨੰਬਰ 'ਚ ਜਿਹੜਾ ਵਿਜ਼ੀਬਲ ਵਾਇਲੇਸ਼ਨਸ ਹੈਗੇ ਉਹਨਾਂ ਦੇ ਖਿਲਾਫ ਐਕਸ਼ਨ ਜਿਹੜਾ ਹੈਗਾ ਲਿਆ ਹੈਗਾ, ਔਰ ਅੱਗੇ ਵੀ ਸਾਡੀ ਜਿਹੜੀ ਹੈਗੀ ਮੁਹਿੰਮ ਲਗਾਤਾਰ ਜਾਰੀ ਹੈਗੀ। ਸਾਡੇ ਵੱਲੋਂ ਅ, ਸਾਰੇ ਜਿਹੜੇ ਸਾਰਿਆਂ ਨੂੰ ਇਹੀ ਇੰਸਟਰਕਸ਼ਨ ਹੈ, ਕਿਸੇ ਵੀ ਤਰੀਕੇ ਦਾ ਜਿਹੜਾ ਹੈਗਾ ਵਾਇਲੇਸ਼ਨਸ ਹੈਗਾ, ਜਿਹੜੇ ਕਿ ਅਸੀਂ ਇਨ ਜਨਰਲ ਦੇਖਦੇ ਹੈਗੇ ਕਿ ਵਿਦਆਊਟ ਨੰਬਰ ਪਲੇਟ ਹੁੰਦਾ ਹੈ, ਟ੍ਰਿਪਲ ਰਾਈਡਿੰਗ ਹੁੰਦੀ ਹੈ, ਅ, ਅ, ਹੁੱਲੜਬਾਜੀ ਜਿਹੜੀ ਹੁੰਦੀ ਹੈ, ਤਾਂ ਉਹਨੂੰ ਉਹ ਵਿਜ਼ੀਬਲ ਵਾਇਲੇਸ਼ਨਸ ਹੈ ਸਾਰੇ ਅਸੀਂ ਜਿਹੜੇ ਹੈਗੇ ਚੈੱਕ ਕਰਦੇ ਹੈਗੇ। ਇਸ ਤੋਂ ਇਲਾਵਾ ਬਾਰਡਰ ਏਰੀਆ ਦੇ ਵਿੱਚ ਵੀ ਸਖਤ ਜਿਹੜੀ ਨਿਗਰਾਨੀ ਹੈ ਉਹ ਰੱਖੀ ਜਾ ਰਹੀ ਹੈ।